ਉਹ ਲੋਕਾਂ ਦੀ ਬਣਾਈ ਸਰਕਾਰ ਓਏ। ਉਹ ਪੰਜਾਬ ਸਰਕਾਰ, ਉਹ ਪੰਜਾਬ ਸਰਕਾਰ, ਉਹ ਪੰਜਾਬ ਸਰਕਾਰ, ਓਏ ਆਮ ਆਦਮੀ ਦੀ ਸਰਕਾਰ, ਓਏ ਆਮ ਆਦਮੀ ਦੀ ਸਰਕਾਰ, ਉਹ ਲੋਕਾਂ ਦਾ ਬਦਲਾਅ, ਉਹ ਲੋਕਾਂ ਦਾ ਬਦਲਾਅ, ਉਹ ਲੋਕਾਂ ਦਾ ਬਦਲਾਅ, ਉਹ ਜਨਤਾ ਦੀ ਸਰਕਾਰ ਬਣਾਈ ਓਏ, ਉਹ ਜਨਤਾ ਦੀ ਸਰਕਾਰ ਬਣਾਈ ਓਏ। ਉਹ ਪੰਜਾਬ ਸਰਕਾਰ, ਪੰਜਾਬ ਸਰਕਾਰ, ਉਹ ਤੀਜੀ ਸਰਕਾਰ, ਉਹ ਤੀਜੀ ਸਰਕਾਰ, ਉਹ ਤੀਜੀ ਸਰਕਾਰ, ਉਹ ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਓਏ ਆਮ ਆਦਮੀ ਦੀ ਸਰਕਾਰ, ਓਏ ਆਮ ਆਦਮੀ ਦੀ ਸਰਕਾਰ, ਉਹ ਪੰਜਾਬ ਸਰਕਾਰ, ਪੰਜਾਬ ਸਰਕਾਰ, ਓਏ ਆਮ ਆਦਮੀ
ਉਹ ਜੀ ਕਹਿੰਦੇ ਆ ਵੀ ਉਹਨਾਂ ਨੂੰ ਦੋ ਇੱਥੋਂ ਬੁਲਾ ਲਈਏ ਪਰਿਵਾਰ ਵਾਲਿਆਂ ਨੂੰ, ਅਸੀਂ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ।
ਪੰਜਾਬ ਸਰਕਾਰ,
ਨਹੀਂ, ਉੱਥੇ ਕਰ ਲਓ ਨਾ, ਸਾਰਿਆਂ ਦੇ ਸਾਹਮਣੇ। ਅਸੀਂ ਐਡੀ ਪੰਚਾਇਤ ਲਿਆਂਦੀ, ਅਗਲਿਆਂ ਨੇ ਕਹਿਣਾ ਲੋਕ ਲੋਕ ਗੱਲਾਂ ਕਰਦੇ। ਉੱਥੇ ਕਰ ਲਓ, ਆਜੋ,
ਇਹ ਉਹਨਾਂ ਨਾਲ
ਉਹ ਪੰਜਾਬ ਸਰਕਾਰ,
ਉੱਥੇ ਕਰ ਲਓ।
ਮੇਰੀ ਗੱਲ ਸੁਣੋ, ਆ ਇਹਨੂੰ ਮੋਬਾਈਲ
ਉਧਰ ਲੈ ਜਾ ਉਧਰ।
ਸਰਕਾਰ, ਉਹ ਭਗਵੰਤ ਦੀ ਸਰਕਾਰ, ਸਰਕਾਰ, ਉਹ ਭਗਵੰਤ ਦੀ ਸਰਕਾਰ, ਉਹ ਭਗਵੰਤ ਦੀ ਸਰਕਾਰ, ਉਹ ਪੁਲਿਸ ਪ੍ਰਸ਼ਾਸਨ, ਉਹ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਉਹ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਉਹ ਪੁਲਿਸ ਪ੍ਰਸ਼ਾਸਨ, ਉਹ ਗਰੀਬਾਂ ਦਾ ਧੱਕਾ, ਉਹ ਬੱਕਰੀਆਂ ਦਾ ਡਾਕਾ, ਉਹ ਜਾਨ ਦੀ ਧਮਕੀ, ਉਹ ਜਾਨ ਦੀ ਧਮਕੀ, ਉਹ ਗਰੀਬਾਂ ਦਾ ਧੱਕਾ, ਉਹ ਜਾਨ ਦੀ ਧਮਕੀ, ਉਹ ਗਰੀਬਾਂ ਦਾ ਧੱਕਾ, ਉਹ ਬੱਕਰੀਆਂ ਦਾ ਡਾਕਾ। ਪੰਜਾਬ ਸਰਕਾਰ, ਉਹ ਤੀਜੀ ਸਰਕਾਰ, ਓਏ ਆਮ ਆਦਮੀ ਦੀ ਸਰਕਾਰ, ਉਹ ਲੋਕਾਂ ਦਾ ਬਦਲਾਅ, ਉਹ ਲੋਕਾਂ ਦਾ ਬਦਲਾਅ, ਉਹ ਲੋਕਾਂ ਦਾ ਬਦਲਾਅ।
ਟ੍ਰੈਫਿਕ ਬਹੁਤ ਲੱਗਿਆ ਪਿਆ ਉਹ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਉਹ ਤੀਜੀ ਸਰਕਾਰ, ਉਹ ਭਗਵੰਤ ਦੀ ਸਰਕਾਰ, ਉਹ ਲੋਕਾਂ ਦੀ ਬਣਾਈ ਹੋਈ ਸਰਕਾਰ, ਉਹ ਲੋਕਾਂ ਦੀ ਬਣਾਈ ਸਰਕਾਰ। ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਉਹ ਤੀਜੀ ਸਰਕਾਰ, ਓਏ ਆਮ ਆਦਮੀ ਦੀ ਸਰਕਾਰ, ਉਹ ਪੰਜਾਬ ਸਰਕਾਰ, ਉਹ ਭਗਵੰਤ ਦੀ ਸਰਕਾਰ, ਉਹ ਲੋਕਾਂ ਦੀ ਬਣਾਈ ਸਰਕਾਰ, ਲੋਕਾਂ ਦੀ ਬਣਾਈ ਸਰਕਾਰ, ਉਹ ਗਰੀਬਾਂ ਦਾ ਧੱਕਾ, ਉਹ ਬੱਕਰੀਆਂ ਦਾ ਡਾਕਾ, ਉਹ ਜਾਨੋਂ ਮਾਰਨ ਦੀ ਧਮਕੀ, ਉਹ ਨਹਿਰ 'ਚ ਸਿੱਟਣ ਦੀ ਧਮਕੀ।
ਇਕੱਠ ਆਪਣੇ ਹੀ ਆ, ਬੰਦੇ ਨੂੰ ਕਿ ਜਿੰਨੇ ਬੈਠੇ ਆ। ਮਿਲਦੇ।
ਉਹ ਪੰਜਾਬ ਸਰਕਾਰ, ਪੰਜਾਬ ਸਰਕਾਰ, ਭਗਵੰਤ ਦੀ ਸਰਕਾਰ, ਉਹ ਤੀਜੀ ਸਰਕਾਰ, ਉਹ ਲੋਕਾਂ ਦਾ
ਉਹੀ ਚੱਲੀ ਜਾਂਦਾ ਕਿ
ਉਹੀ ਆ।
ਅੱਠ live ਹਟ ਕਿਉਂ ਗਏ ਬੰਦੇ?
ਉਹ ਪੰਜਾਬ ਸਰਕਾਰ, ਉਹ ਭਗਵੰਤ ਦੀ ਸਰਕਾਰ, ਉਹ ਲੋਕਾਂ ਦੀ
ਇੱਕ ਹੀ ਰਹਿ ਗਿਆ। ਚੱਲਣ ਦੇ, ਚੱਲਣ ਦੇ ਫਿਰ,
ਕੱਟ ਕੇ ਚਲਾ ਲੈਨੇ ਆ।
ਬਣਾਈ ਸਰਕਾਰ, ਉਹ ਲੋਕਾਂ ਦੀ ਬਣਾਈ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਉਹ ਭਗਵੰਤ ਦੀ ਸਰਕਾਰ, ਉਹ ਤੀਜੀ ਸਰਕਾਰ, ਓਏ ਆਮ ਆਦਮੀ ਦੀ ਸਰਕਾਰ, ਉਹ ਭਗਵੰਤ ਦੀ ਸਰਕਾਰ, ਉਹ ਲੋਕਾਂ ਦੀ ਬਣਾਈ ਸਰਕਾਰ,
ਚੱਲਣ ਦੇ, ਚੱਲਣ ਦੇ।
ਮੁਲਾਜ਼ਮ ਗੱਲ ਕਰੀ ਜਾਂਦੇ ਆ, ਜਾ ਉੱਥੇ ਕੀ ਕਹਿ ਰਿਹਾ,
ਪੰਜਾਬ ਸਰਕਾਰ,
ਕੀ ਕਹਿੰਦੇ?
ਜਾ ਸੁਣ ਸੁਣ।
ਪੰਜਾਬ ਸਰਕਾਰ, ਓਏ ਆਮ ਆਦਮੀ ਦੀ ਸਰਕਾਰ, ਉਹ ਲੋਕਾਂ ਦਾ ਬਦਲਾਅ, ਉਹ ਲੋਕਾਂ ਦਾ ਬਦਲਾਅ, ਉਹ ਲੋਕਾਂ ਦਾ ਬਦਲਾਅ, ਉਹ ਲੋਕਾਂ ਦੀ ਬਣਾਈ ਸਰਕਾਰ, ਉਹ ਲੋਕਾਂ ਦੀ ਬਣਾਈ ਸਰਕਾਰ, ਉਹ ਜਨਤਾ ਦੀ ਬਣਾਈ ਸਰਕਾਰ, ਓਏ ਆਮ ਆਦਮੀ ਦੀ ਸਰਕਾਰ ਓ ਯਾਰੋ, ਓਏ ਆਮ ਆਦਮੀ ਦੀ ਸਰਕਾਰ, ਓਏ ਭਗਵੰਤ ਦੀ ਸਰਕਾਰ, ਓਏ ਭਗਵੰਤ ਦੀ ਸਰਕਾਰ, ਓਏ ਪੰਜਾਬ ਸਰਕਾਰ, ਓਏ ਅਸੀਂ ਮੌਕਾ ਦਿੱਤਾ, ਓਏ ਅਸੀਂ ਮੌਕਾ ਦਿੱਤਾ, ਓਏ ਅਸੀਂ ਮੌਕਾ ਦਿੱਤਾ, ਓ ਪੰਜਾਬ ਸਰਕਾਰ, ਓ ਪੰਜਾਬ ਸਰਕਾਰ, ਓ ਪੰਜਾਬ ਸਰਕਾਰ, ਪੰਜਾਬ ਸਰਕਾਰ, ਓ ਗਰੀਬਾਂ ਨਾਲ ਧੱਕਾ, ਓ ਗਰੀਬਾਂ ਨਾਲ ਧੱਕਾ, ਓ ਬੱਕਰੀਆਂ ਦਾ ਡਾਕਾ, ਓ ਜਾਨੋਂ ਮਾਰਨ ਦੀ ਧਮਕੀ, ਓ ਜਾਨੋਂ ਮਾਰਨ ਦੀ ਧਮਕੀ, ਓਏ ਇਹ ਲੋਟੂ ਟੋਲਾ, ਓਏ ਇਹ ਲੋਟੂ ਟੋਲਾ, ਓਏ ਇਹ ਲੋਟੂ ਟੋਲਾ, ਓਏ ਆਹ ਪਿੰਡਾਂ 'ਚ ਅਸੀਂ ਕੰਮ ਕਰਾਂਗੇ, ਓ ਲੋਟੂ, ਓਏ ਲੋਟੂ।
ਆ ਮੋਟਰ ਨਹੀਂ।